ਆਪਦੀ ਲਿਮਟ ਹੁੰਦੀ ਹੈ, ਭਰ ਦਿੰਦਾ ਹੈ, ਉਹਨੂੰ ਤੀਜੇ ਦਿਨ ਜਾਂ ਦੂਜੇ ਦਿਨ ਉਹ ਲਿਮਟ ਮਿਲ ਜਾਂਦੀ ਹੈ।
ਸਾਡੀ ਇਸ ਬ੍ਰਾਂਚ ਦਾ ਮਸਲਾ ਨਹੀਂ ਹੈ, ਸਾਰੇ ਪੰਜਾਬ ਦਾ ਮਸਲਾ ਮੁਤਾਬਕ ਤੇ ਸਾਰੇ ਪੰਜਾਬ 'ਚ ਜਿਵੇਂ ਵੀ ਕਰਜ਼ਾ ਸ਼ੁਰੂ ਹੋ ਜਾਏ।
ਪੈਸੇ ਭਰਦੇ ਨੇ, ਜਦੋਂ ਪੈਸੇ ਭਰਤੇ ਨੂੰ ਦੂਜੇ ਦਿਨ ਮਿਲਣੇ ਚਾਹੀਦੇ ਨੇ। ਇਸ ਤਾਂ ਇਹ ਕਿਉਂਕਿ ਉਹਨਾਂ ਨੇ ਇਹ ਲਿਮਟ ਕਢਾ ਕੇ ਦੁਕਾਨਦਾਰਾਂ ਨੂੰ ਪੈਸੇ ਦੇਣੇ ਹੁੰਦੇ ਨੇ।
ਹਫ਼ਤੇ ਦੇ ਵਿੱਚ ਵਿੱਚ ਲਗਭਗ ਅਸੀਂ ਸ਼ੁਰੂ।
ਪ੍ਰਧਾਨ ਜੀ, ਅੱਜ ਬੈਂਕ ਦੇ ਅੱਗੇ ਇਕੱਠੇ ਹੋਏ ਹੋ, ਕੀ ਮਸਲਾ ਹੈ ਜੀ? ਸਾਰਾ ਜਾਣਕਾਰੀ ਸਾਂਝੀ ਕਰ ਦਿਓ ਜੀ।
ਇਹ ਮਸਲਾ ਜਿਹੜਾ ਸਾਡਾ ਕਿਸਾਨ ਕੋਈ ਬੈਂਕ ਦੇ ਵਿੱਚ ਜਿਹੜੀ ਆਪਦੀ ਲਿਮਟ ਹੁੰਦੀ ਹੈ ਭਰ ਦਿੰਦਾ ਹੈ, ਉਹਨੂੰ ਤੀਜੇ ਦਿਨ ਜਾਂ ਦੂਜੇ ਦਿਨ ਉਹ ਲਿਮਟ ਮਿਲ ਜਾਂਦੀ ਹੈ। ਪਰ ਇਹ ਬੈਂਕ ਹੁਣ ਪੈਸੇ ਤਾਂ ਭਰਤੇ ਕਿਸਾਨਾਂ ਨੇ, ਪਰ ਲਿਮਟ ਦੇਣ ਨੂੰ ਐਂ ਕਹਿੰਦੇ ਨੇ ਵੀ ਸਾਨੂੰ ਚੰਡੀਗੜ੍ਹੋਂ ਸਾਨੂੰ ਕੋਈ ਆਰਡਰ ਆਊਗਾ ਤਾਂ ਅਸੀਂ ਇਹ ਦੇਣ ਦੇ ਪਾਬੰਦ ਹੋਵਾਂਗੇ। ਪਰ ਕਿਸਾਨਾਂ ਦਾ ਤਾਂ ਇੱਕ ਇੱਕ ਦਿਨ ਸਹਾਈ ਹੁੰਦਾ ਹੈ, ਕਿਉਂਕਿ ਉਹਨਾਂ ਨੇ ਇਹ ਲਿਮਟ ਕਢਾ ਕੇ ਦੁਕਾਨਦਾਰਾਂ ਨੂੰ ਪੈਸੇ ਦੇਣੇ ਹੁੰਦੇ ਨੇ, ਦਿਹਾੜੀਆਂ ਨੂੰ ਪੈਸੇ ਦੇਣੇ ਹੁੰਦੇ ਨੇ, ਕਮਾਈਨਾਂ ਵਾਲਿਆਂ ਨੂੰ ਪੈਸੇ ਦੇਣੇ ਹੁੰਦੇ ਨੇ ਤੇ ਹੋਰ ਕਬੀਲਦਾਰੀਆਂ, ਕਿਉਂਕਿ ਜਿਹੜੀ ਕਿਸਾਨੀ ਹੈ ਉਹ ਸੰਕਟ ਦੇ ਵਿੱਚ ਹੈ। ਕਿਸੇ ਕੋਲੇ ਵਾਧੂ ਪੈਸੇ ਤਾਂ ਹੈ ਨਹੀਂ ਗੇ। ਲੋਕ ਖਿੱਚ ਖਿੱਚ ਕੇ ਪੈਸੇ ਭਰਦੇ ਨੇ, ਜਦੋਂ ਪੈਸੇ ਭਰਤੇ ਨੂੰ ਦੂਜੇ ਨੂੰ ਮਿਲਣੇ ਚਾਹੀਦੇ ਨੇ। ਇਸ ਤਾਂ ਇਹ ਮੰਗ ਕਰਦੇ ਹਾਂ, ਪਰ ਇਹ ਬੈਂਕ ਮੈਨੇਜਰ ਨੇ ਅੱਜ ਸਾਨੂੰ ਜਵਾਬ ਦਿੱਤਾ, ਕਹਿੰਦਾ ਵੀ ਜਿੰਨਾ ਚਿਰ ਤਾਹਾਂ ਤੋਂ ਸਾਨੂੰ ਆਰਡਰ ਨਹੀਂ ਹੁੰਦਾ, ਅਸੀਂ ਦੇ ਨਹੀਂ ਸਕਦੇ। ਅਸੀਂ ਇਹ ਮੰਗ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਸਾਡੇ ਕਿਸਾਨਾਂ ਦੇ ਪੈਸੇ ਦਿੱਤੇ ਜਾਣ।
ਮੈਨੇਜਰ ਸਾਹਿਬ, ਅੱਜ ਕਿਸਾਨਾਂ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਵੀ ਕਿ ਬੈਂਕਾਂ ਦੇ ਵਿੱਚ ਜਿਹੜੀ ਲਿਮਟ ਸੀਗੀ ਉਹ ਭਰਾਈ ਤਾਂ ਜਾ ਰਹੀ ਹੈ, ਪਰ ਪੈਸਾ ਨਹੀਂ ਦਿੱਤਾ ਜਾ ਰਿਹਾ।
ਇਹਦੇ ਬਾਰੇ ਇਸ ਤਰ੍ਹਾਂ ਹੈ ਕਿ ਜਿਹੜਾ ਪਿਛਲਾ ਕਰਜ਼ਾ ਵਗੈਰਾ ਜਿਹੜਾ ਇਹਨਾਂ ਨੇ ਲਿਆ ਹੋਇਆ ਸੀ, ਉਹ ਇਹਨਾਂ ਨੇ ਕੰਪਲੀਟ ਕਰਤਾ, ਭਰਤਾ ਜਿਹੜੇ ਜਿਹੜੇ ਕਿਸਾਨਾਂ ਦਾ ਲਿਆ ਸੀ। ਹੁਣ ਜਿਹੜਾ ਨਵਾਂ ਸਿਸਟਮ ਹੈ ਦੇ ਮੁਤਾਬਕ ਨਵਾਂ ਟੂਲ ਘੁੰਮਣਾ ਹੈ, ਜਿਹੜੀ ਕਿ ਨਵੀਂ ਫਸਲ ਦਾ ਕਰਜ਼ਾ ਦੇਣਾ ਹੈ, ਉਹਦੇ ਵਿੱਚ ਪੰਜਾਬ ਸਟੇਟ ਕੋਆਪਰੇਟਿਵ ਬੈਂਕ ਨੇ ਹਾਲੇ ਕੋਈ ਲੈਟਰ ਨਹੀਂ ਕੀਤਾ, ਕਿਉਂਕਿ ਸਰਕਾਰ ਨਾਲ ਕੁਝ ਇਸ਼ੂਜ਼ ਨੇ ਜਾਂ ਕੋਈ ਲੈਟਰ ਵਗੈਰਾ ਕੱਢਣ ਵਾਲਾ ਪਿਆ ਹੈ। ਉਹ ਜਿਵੇਂ ਵੀ ਉਹ ਕਲੀਅਰ ਹੋ ਜਾਏਗੀ ਸ਼ਰਤਾਂ ਮੁਤਾਬਕ ਤੇ ਸਾਰੇ ਪੰਜਾਬ 'ਚ ਜਿਵੇਂ ਵੀ ਕਰਜ਼ਾ ਸ਼ੁਰੂ ਹੋ ਜਾਏਗਾ ਤਾਂ ਨਾਲ ਦੀ ਨਾਲ ਸਾਡੇ ਬੈਂਕ ਦੇ ਵਿੱਚ ਵੀ ਉਸੇ ਹਿਸਾਬ ਨਾਲ ਕਿਸਾਨਾਂ ਨੂੰ ਤੁਰੰਤ ਕਰਜ਼ਾ ਉਸੇ ਹਿਸਾਬ ਨਾਲ ਮਿਲਣਾ ਸ਼ੁਰੂ ਹੋ ਜਾਏਗਾ।
ਜੀ ਸਾਹਿਬ, ਕਿਤੇ ਇਹ ਮਤਲਬ ਕੱਲੀ ਆਪਣੀ ਬੈਂਕ ਦੇ ਵਿੱਚ ਨਹੀਂ ਮਿਲ ਰਿਹਾ ਜਾਂ ਪੂਰੀਆਂ ਇਹ ਪੰਜਾਬ ਦੇ ਬੈਂਕਾਂ 'ਚ ਨਹੀਂ ਮਿਲ ਰਿਹਾ?
ਨਹੀਂ, ਪੰਜਾਬ ਦੇ ਕਿਸੇ ਵੀ ਬੈਂਕ ਦੇ ਵਿੱਚ ਇਹ ਹਾਲੇ ਪ੍ਰੋਸੈਸ ਸ਼ੁਰੂ ਨਹੀਂ ਹੋਇਆ।
ਠੀਕ ਹੈ।
ਜਿਵੇਂ ਹੀ ਸ਼ੁਰੂ ਹੋ ਜਾਏਗਾ ਤੇ ਅਸੀਂ ਵਚਨਬੱਧ ਆ, ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦੇਵਾਂਗੇ ਤੇ ਤੁਰੰਤ ਨਾਲ ਦੀ ਨਾਲ ਹੀ ਸਾਡੇ ਵੱਲੋਂ ਵੀ ਇਹ ਕਰਜ਼ਾ ਨਾਲ ਦੀ ਨਾਲ ਪ੍ਰੋਸੈਸ ਕਰਨਾ ਸ਼ੁਰੂ ਕਰ ਦਿੱਤਾ ਜਾਵੇਗਾ।
ਕੀ ਬੇਨਤੀ ਕਰੋਗੇ ਕਿਸਾਨਾਂ ਨੂੰ, ਮਤਲਬ ਜਿਹੜੇ?
ਅਸੀਂ ਬੇਨਤੀ ਇਹੀ ਕਰਾਂਗੇ ਕਿ ਇਹ ਇਕੱਲੇ ਸਾਡੀ ਇਸ ਬ੍ਰਾਂਚ ਦਾ ਮਸਲਾ ਨਹੀਂ ਹੈ, ਸਾਰੇ ਪੰਜਾਬ ਦਾ ਮਸਲਾ ਹੈ ਤੇ ਜਿਵੇਂ ਹੀ ਹੱਲ ਹੋ ਜਾਏਗਾ, ਬਸ 2-4 ਦਿਨ ਦੇ ਵਿੱਚ ਵਿੱਚ ਉਮੀਦ ਹੈ ਮਸਲਾ ਹੱਲ ਹੋਣ ਦੀ, ਤੇ ਨਾਲ ਦੀ ਨਾਲ ਅਸੀਂ ਹਫ਼ਤੇ ਦੇ ਵਿੱਚ ਵਿੱਚ ਲਗਭਗ ਅਸੀਂ ਸ਼ੁਰੂ ਕਰ ਦਾਂਗੇ ਇਸ ਪ੍ਰੋਸੈਸ ਨੂੰ।
ਠੀਕ ਹੈ ਜੀ।